ਗੱਲਾਂ ਕਰਤੀਆਂ ਵੀ ਇੱਥੇ ਨੌਕਰੀ ਪ੍ਰਾਪਤ ਕਰਨ ਵਾਸਤੇ ਸਿੱਖਿਆ ਵਿਭਾਗ ਨੂੰ ਜਿੰਨੀ ਔਖੀ ਤੁਸੀਂ ਨੌਕਰੀ ਲੈਣ ਲਈ ਸੰਘਰਸ਼ ਕਰੀ ਜਾਂਦੇ ਆ, ਇਹੋ ਜਿਹਾ ਕਰੜਾ ਸੰਘਰਸ਼ ਹੀ ਅਸੀਂ ਉਹਨੂੰ ਬਚਾਉਣ ਲਈ ਕਰ ਰਹੇ ਹਾਂ। ਇੰਨੀ ਔਖੀ ਘਾਲਣਾ ਹੀ ਤੁਹਾਨੂੰ ਇਹ ਨਹੀਂ ਲੱਗਦਾ ਵੀ ਤੁਸੀਂ ਜਿੰਨੀ ਇੱਥੇ ਘਾਲਣਾ ਘਾਲੀ ਜਾਂਦੇ ਆ, ਨੌਕਰੀ ਮਿਲਣ ਤੋਂ ਬਾਅਦ ਵੀ ਤੁਹਾਨੂੰ ਨੀਤੀਆਂ ਦਾ ਦੌਰ ਐਡਾ ਤੇਜ਼ ਆ, ਇੰਨਾ ਤਿੱਖਾ ਵੀ ਜਿਹੜੀ ਉਹ ਸਰਕਾਰੀ ਸਕੂਲਾਂ ਦੀ ਸਫ ਲਪੇਟਣੀ ਚਾਹੁੰਦੇ ਆ। ਇਹ ਤੋਂ ਪਹਿਲਾਂ ਸੈਕਟਰੀ ਬਣਿਆ ਕ੍ਰਿਸ਼ਨ ਕੁਮਾਰ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੋਸਟਾਂ ਮਹਿਕਮੇ ਚੋਂ ਖਾਲੀ ਕਰ ਗਿਆ, ਜਿਹਦੇ ਕਰਕੇ ਤੁਹਾਨੂੰ ਆਨੇ ਬਹਾਨੇ ਲਾਉਂਦੇ ਆ ਵੀ ਪ੍ਰਾਇਮਰੀ 'ਚ ਪੋਸਟਾਂ ਖਾਲੀ ਨਹੀਂ, ਤੁਹਾਨੂੰ ਜੁਆਇਨ ਕਿੱਥੇ ਕਰਾਈਏ। ਤੁਸੀਂ ਮੀਟਿੰਗਾਂ ਕਰਦੇ ਹੋਵੋਗੇ ਡੀਪੀਆਈ ਨਾਲ, ਸੈਕਟਰੀ ਨਾਲ, ਤੁਹਾਡੇ ਸਾਹਮਣੇ ਗੱਲਾਂ ਲਿਆਉਂਦੇ ਹੋ। ਇਹਨਾਂ ਨੇ ਹਜ਼ਾਰਾਂ ਦੀ ਗਿਣਤੀ 'ਚ ਪੋਸਟਾਂ ਖਾਲੀ ਕੀਤੀਆਂ, ਇੱਕੋ ਝਟਕੇ ਦੇ ਵਿੱਚ ਹੀ 2000 ਐਚਟੀ ਦੀ ਪੋਸਟ ਖਤਮ ਕਰਤੀ, ਇੱਕੋ ਝਟਕੇ 'ਚ ਸੈਂਕੜੇ ਈ.ਟੀ.ਟੀ ਦੀਆਂ ਪੋਸਟਾਂ ਖਤਮ ਕਰਤੀਆਂ, ਇੱਕੋ ਝਟਕੇ 'ਚ ਮਿਡਲ ਸਕੂਲਾਂ ਦੇ ਵਿੱਚੋਂ ਪੀਟੀ ਅਧਿਆਪਕ ਤੇ ਡਰਾਇੰਗ ਅਧਿਆਪਕ ਖਤਮ ਕਰਤੇ। ਇਸ ਕਰਕੇ ਇਹ ਮਹਿਕਮੇ ਦੀ ਰੀਸਟਰਕਚਰਿੰਗ ਕਰਨ ਲੱਗੇ ਵੇ ਆ, ਮਹਿਕਮੇ ਨੂੰ ਖਤਮ ਕਰਨ ਦੇ ਲੱਗੇ ਵੇ ਆ। ਤੁਸੀਂ ਆਪਦੀ ਜਾਨ ਹੋਲਮੀ ਲੜਾਈ ਦੇ ਨਾਲ ਇੱਕ ਪਾਸੇ ਤਾਂ ਰੁਜ਼ਗਾਰ ਬਚਾਉਣ ਲਈ ਲੜ ਰਹੇ ਆ, ਦੂਜੇ ਪਾਸੇ ਵਿਭਾਗ ਬਚਾਉਣ ਲਈ ਲੜ ਰਹੇ ਆ। ਡੀਟੀਐਫ ਪੰਜਾਬ ਸਾਲਾਂ ਤੋਂ ਇਸ ਜਥੇਬੰਦੀ ਦਾ ਇਤਿਹਾਸ ਆ ਵੀ ਇਹ ਲੜਨ ਵਾਲੇ ਸੰਘਰਸ਼ੀ ਲੋਕਾਂ ਨਾਲ ਹੁੰਦੀ ਆ। ਇਹ ਤੁਹਾਡੇ ਵਾਸਤੇ ਵੀ ਤੁਸੀਂ ਲੰਬਾ ਬੇਰੁਜ਼ਗਾਰੀ ਦਾ ਸਬਕ ਹੰਢਾਇਆ। ਇੱਥੇ ਅਕਾਲੀ ਭਾਜਪਾ ਮਾਰਕਾ ਲੀਡਰਸ਼ਿਪਾਂ, ਕਾਂਗਰਸੀ ਲੀਡਰਸ਼ਿਪਾਂ, ਜਿਹੜੇ ਇਨਕਲਾਬੀਆਂ ਦੀਆਂ ਪੱਗ ਬੰਨ੍ਹ ਕੇ ਆਈਆਂ ਲੀਡਰਸ਼ਿਪਾਂ, ਇਹ ਤੁਸੀਂ ਸਾਰੀਆਂ ਦੇਖ ਲਈਆਂ। ਤੁਹਾਡਾ ਇਹ ਸੰਘਰਸ਼ ਆ। ਜੇ ਤੁਸੀਂ ਨੌਕਰੀ ਪ੍ਰਾਪਤ ਕਰੋਗੇ, ਸੰਘਰਸ਼ ਦੇ ਸਿਰ ਤੇ ਕਰੋਗੇ। ਜੇ ਵਿਭਾਗ ਬਚਾਓਗੇ, ਸੰਘਰਸ਼ ਦੇ ਸਿਰ ਤੇ ਬਚਾਓਗੇ। ਇਸ ਕਰਕੇ ਅਸੀਂ ਤਾਂ ਪਹਿਲਾਂ ਵੀ ਲਖਵੀਰ ਬੋਲ ਕੇ ਗਿਆ ਵੀ ਸਦਾ ਸੰਘਰਸ਼ਾਂ 'ਚ ਰਹਿਣਾ, ਅਸੀਂ ਤੁਹਾਡੇ ਅੰਗ ਸੰਗ ਆ। ਧਰਨਾ ਤੁਹਾਡਾ ਸੰਗਰੂਰ ਹੋਵੇ, ਮੁੰਡਾ ਬੋਲ ਕੇ ਗਿਆ ਪਹਿਲਾਂ ਵੀ ਜੇਲ੍ਹਾਂ ਵਾਲੇ ਸਮੇਂ ਦੇ ਵਿੱਚ ਕਿਵੇਂ ਦਾਤਾ ਸਿੰਘ ਦੀ ਅਗਵਾਈ ਦੇ ਵਿੱਚ ਹਮਾਇਤ ਕੀਤੀ ਆ, ਅੱਜ ਵੀ ਤੁਹਾਡੀ ਹਮਾਇਤ ਕਰਦੇ ਆ, ਧਰਨੇ 'ਚ ਵੀ ਤੁਹਾਡੇ ਨਾਲ ਇੱਕ ਮੁੱਠਤਾ ਪ੍ਰਗਟ ਕਰਦੇ ਆ। ਇਹਦੇ ਨਾਲ ਨਾਲ ਤੁਹਾਡੇ ਇਸ ਮੁਜ਼ਾਹਰੇ ਦੀ ਸਹਾਇਤਾ ਵਾਸਤੇ ਅਸੀਂ ਡੀਟੀਐਫ ਵੱਲੋਂ ਤੁਹਾਨੂੰ 5000 ਫੰਡ ਵੀ ਦਿੰਦੇ ਆ। ਬਹੁਤ ਬਹੁਤ ਧੰਨਵਾਦ।
ਅਧਿਆਪਕ ਏਕਤਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।